ਹਾਂਜੀ ਮਿੱਤਰੋ, ਗੁੱਡ ਮਾਰਨਿੰਗ। ਲਓ ਜੀ, ਆਪਾਂ ਉੱਠ ਗਏ ਸੀ ਤੇ ਧੁੰਦ ਬਹੁਤ ਪੈ ਰਹੀ ਆ ਤੇ ਅੱਜ ਆਪਾਂ ਚੱਲਾਂਗੇ ਪਟਿਆਲੇ। ਫੋਨ ਕਰਿਆ, ਜੇ ਕੰਮ ਬਣ ਗਿਆ ਤਾਂ ਜਾਣਾ ਪਊਗਾ ਤੇ ਫਿਰ ਉਦੋਂ ਬਾਅਦ ਚੋਂ ਜਾਣਾ ਚੰਡੀਗੜ੍ਹ। ਤੇ ਇੱਧਰ ਠੰਡ 'ਚ ਦੇਖੋ ਕਾਲੂ ਕੀ ਕਰ ਰਿਹਾ, ਬੈਠਾ ਆਰਾਮ ਨਾਲ। ਇਹਨੂੰ ਠੰਡ ਨਹੀਂ ਲੱਗਦੀ ਬੱਟੂ ਨੂੰ। ਤੇ ਗੱਡੀ ਆਪਾਂ ਧੋਤੀ ਸੀ ਤੇ ਆਪਣਾ ਝੋਟਾ ਧੋਣ ਵਾਲਾ ਹਲੇ ਟਾਈਮ ਨਹੀਂ ਲੱਗ ਰਿਹਾ ਸੀ। ਫਿਰ ਰੇਹ ਪਾਇਆ ਉੱਦਣ ਤੇ ਭੱਜ ਦੌੜ 'ਚ ਐਵੇਂ ਟਾਈਮ ਲੰਘ ਗਿਆ। ਤੇ ਇਹਨੂੰ ਧੋਵਾਂਗੇ ਆ ਕੇ ਫਿਰ ਆਪਾਂ, ਜੇ ਅੱਜ ਟਾਈਮ ਨਾਲ ਆ ਗਏ, ਨਹੀਂ ਫਿਰ ਕੱਲ੍ਹ ਨੂੰ ਧੋਵਾਂਗੇ। ਤੇ ਗੱਡੀ ਆਪਾਂ ਚਮਕਾਤੀ। ਬੇਟਾ ਕਿੱਥੇ ਭੱਗ ਗਏ ਸਵੇਰੇ ਸਵੇਰੇ? ਬੜਾ ਲਿਪਟਾ ਫਿਰ ਰਿਹਾ ਹੈ।
ਠੀਕ ਆ ਗਿਆ ਤਾ ਯਾਰ, ਠੀਕ ਆ।
ਚੀਕ ਜਾ ਵੀ ਆਇਆ ਇੰਨੀ ਠੰਡ 'ਚ?
ਹੋਰ ਯਾਰ ਚੌਲ ਲੈਣੇ ਦੇ ਕਾਕੇ ਕਾਂ ਜਾ।
ਅੱਛਾ, ਅੱਜ ਕੀ ਕਰ ਰਿਹਾ?
ਅੱਜ ਨਾਨਕੇ ਜਾਣਾ।
ਨਾਨਕੇ ਜਾਣਾ। ਮੈਂ ਚੱਲ ਚੰਡੀਗੜ੍ਹ ਘੁਮਾ ਲਈਏ ਤੈਨੂੰ ਅੱਜ।
ਹਾਂ, ਚੰਡੀਗੜ੍ਹ ਤੇ ਯਾਰ ਪਤਾ ਨਹੀਂ ਯਾਰ।
ਹੈਂ, ਠੰਡ ਕਿੰਨੀ ਕੁ ਬਾਰੇ?
ਠੰਡ ਤਾਂ ਥੋੜੀ ਹੋਵਾ ਜਾ ਕੇ ਦੇਖ ਸਕਦਾ ਕੱਪੜੇ ਕੁੱਪੜੇ ਵੀ ਕਹੇ।
ਥੋੜੀ ਬਸ, ਥੋੜੇ ਜਿਹੇ ਕੱਪੜੇ ਪਾ ਰੱਖੇ ਨੇ। ਕਿੰਨੇ ਕੁ ਪਾ ਰੱਖੇ ਨੇ? ਦੋ ਤਿੰਨ ਥੱਲੇ ਵੀ ਹੋਣੇ।
ਇੱਕ ਟਰੈਕ ਸੂਟ ਬਾਹਰ ਰੱਖਿਆ, ਟਰੈਕ ਸੂਟ ਤੇ ਨੀਚਾ ਇਨਰ ਸੈੱਟ ਆ।
ਹਾਂ ਹਾਂ,
ਅਰ ਤੇ ਮੇਰਾ ਭਾਈ ਕੱਛਾ ਬਨੈਣ ਹੋਣਾ ਹੀ ਹੋਣਾ।
ਚਲ ਚੌਲ ਲੈ ਕੇ ਆਇਆ ਚੱਕੀ ਤੋਂ, ਕਢਵਾਉਣੇ ਦੇ ਰੱਖੇ ਤੇ।
ਹੂੰ ਹੂੰ। ਹੋਰ ਯਾਰ ਅੱਜ ਫੇਰ ਗੇਰ ਕਾ।
ਕੱਪੜੇ ਪਾਲੇ ਕਰ ਤਾਊ, ਠੰਡ ਲੱਗ ਜੇਗੀ।
ਨਾ ਠੀਕ ਆ, ਪਾ ਰੱਖਿਆ ਕੱਪੜੇ।
ਪਾਤਾ ਰੇਰੂ ਕਰਤਾ ਪੂਰਾ,
ਰੇ ਪਾ ਦਿਆ ਦਾ ਤਿੰਨ ਤਿੰਨ।
ਚੌਥਾ ਨਹੀਂ ਪਾਉਂਦਾ
ਕਾਲੀ ਖੜੀ ਆ ਕਣਕ।
ਫਿਰ ਰੇ ਤਾਂ ਜ਼ਰੂਰੀ ਇੱਕ।
ਪਾਣੀ ਲਾਣੇ ਵਾਲਾ ਤਾਂ।
ਫਿਰ ਹੁਣ ਮੀਂਹ ਤਾਂ ਪੈ ਗਿਆ,
ਹਾਂ, ਫਿਰ ਮੀਂਹ ਨਾ ਲੱਗ ਵਧੀਆ ਬਣ ਗਈ ਐਨ।
ਮੈਂ ਤਾਂ ਪਾਇਆ ਆ, ਪਰ ਕੱਲ ਪਾ ਕੇ ਆਇਆ, ਪਰਸੋਂ।
ਚੌਥਾ ਹੀ ਕਰ ਦੇ ਪੂਰਾ, ਚੌਥਾ ਹੀ ਪੂਰਾ ਕਰ ਦੇ।
ਹੈ ਹਾਂ, ਮੈਂ ਚੌਥਾ ਪਾ ਦਿਆ ਰੇ। ਫਿਰ ਹੁਣ ਸਪਰੇਅ ਦੀ ਤਾਂ ਲੋੜ ਨਹੀਂ, ਮੈਗਜ਼ੀਨ ਤਾਂ ਮੈਂ ਕਰਦਾ ਨਹੀਂ, ਵਾਧੂ ਵੱਧ ਰਹੀ ਆ। ਬਾਕੀ ਇਹਨੂੰ ਪੁੱਛਣਾ ਆ ਰਿਹਾ।
ਨਾ ਕਾਲੀ ਖੜੀ ਆ ਕਣਕ ਤਾਂ।
ਕਣਕ ਕਿਵੇਂ ਆ ਤਾਊ ਆਪਣੀ?
ਹੈਂ?
ਕਣਕ ਕਿਵੇਂ ਆ?
ਠੀਕ ਆ, ਵਧੀਆ ਕਣਕ ਹੁਣ ਤਾਂ ਵਧੀਆ ਚੱਲਣ ਦੀ।
ਵਧੀਆ ਖੜੀ ਆ ਨਾ? ਸਪਰੇਅ ਤੋਂ, ਮੈਗਜ਼ੀਨ ਤੋਂ ਨਹੀਂ ਕਰਨ ਦੀ ਲੋੜ, ਮੈਗਜ਼ੀਨ ਤੋਂ ਨਹੀਂ ਕਰਨ ਦੀ ਲੋੜ।
ਹੈਂ? ਮੈਂ ਕਿ ਜਿੰਨੀ ਕੋਈ ਲੋੜ ਨਹੀਂ, ਜਿੰਨੇ ਮਰਜ਼ੀ ਖਰਚੇ ਵਧਾਈ ਜਾਓ।
ਵਾਹ, ਚੌਥਾ ਰੇ ਪਾਇਆ ਆਪਾਂ।
ਬੱਲੀ ਤੋਂ ਹੁਣ ਬੜੀ ਸੋਹਣੀ ਕਣਕ ਖੜੀ ਆ, ਏਡੀ ਕਣਕ ਆ, ਹੋਰ ਇਸ ਉੱਪਰ ਤਾਂ ਮੈਂ ਜੀ ਦੱਸ ਕੇ
ਵਾਧੂ ਪੱਤਾ ਵੀ ਐਨ ਚੌੜਾ ਪੂਰਾ। ਕਿੱਧਰ ਚੱਕੇ ਅੱਜ ਦਾ ਕੱਪੜੇ?
ਉਹ ਕੋਕਲੀ ਵਾਲੇ ਬੂਆ ਕਾ ਮੌਸਮ ਫੋਨ ਆਇਆ ਤਾ।
ਅੱਛਾ ਅੱਛਾ,
ਕਿੱਥਾ?
ਅਮਰੀਕ ਵਾਲਾ।
ਅੱਛਾ।
ਮਾੜੀ ਤੇ ਗੋਭੀ ਲੱਗਣ ਲੱਗ ਗਈ ਕਿ ਪੱਤੇ ਪੱਤੀਆਂ?
ਹਾਂ, ਅਰੇ ਪੱਤੇ ਪੱਤੇ
ਕਦ ਲੱਗੇਗੀ?
ਅਸੀਂ ਜਦ ਲਿਆਂਗੇ, ਜਦ ਸਾਰੀ ਗੋਭੀ ਮੁੱਕ ਗਈ ਲੋਕਾਂ ਦੀ, ਫੇਰ ਲਾਵਾਂਗੇ।
ਫਿਰ ਲੱਗੂ ਹੈ। ਰੇਟ ਵੀ ਘਟ ਗਿਆ ਹੁਣ ਤਾਂ, 50 ਦੀ 3 ਕਿਲੋ ਹੋ ਗਈ।
ਉਹ ਜਿਸ ਤਰ੍ਹਾਂ ਮਰਜ਼ੀ ਅੱਜ ਜਦ ਐਵੇਂ ਜਦ
ਹੂੰ।
ਹਾਂ ਹਾਂ,
ਮਾਰੀ ਗੋਭੀ ਆਵੇਗੀ, ਜਦ ਸਾਏ ਸੂਏ ਖੁੱਲ ਜਾਏਗੇ, ਵਾਧੂ ਰੇਟ ਮਿਲੇਗਾ।
ਵਾਧੂ ਰੇਟ, 100 ਰੁਪਏ ਕਿਲੋ ਹੈ।
ਜਦ ਤੱਕ ਤਾਂ ਸਾਰਿਆਂ ਕੀ ਵੱਢਦੇ ਆ।
ਜਾਨੂੰ ਨਿਬੜ ਜੂ, ਜਾਨੂੰ ਨਿਬੜ ਜੂ, ਜਾਨੂੰ ਇਹਨਾਂ ਨਾਲ ਹੀ ਆਉਣੀ ਆ, ਸਾਰੀ ਨਿਬੜ ਜਾਣੀ ਆ, ਜਾਨੂੰ ਇਹਨਾਂ ਨਾਲ ਹੀ ਆਉਣੀ ਆ।
ਹੈ ਰੇੜੀ ਨਹੀਂ ਕਿਸੇ ਪਹਿਲਾਂ ਸੇ ਸਵਾ ਗੇੜਾ ਮਾਰ ਕੇ ਆਏ ਨੇ, ਖੁੱਲੀ ਰਹੀ, ਬਾਕੀ ਖਤਮ ਹੋ ਗਿਆ।
ਹੋਰ ਦੇਖਿਆ ਉਹ ਜਾ ਕਾ ਵੀ ਕਿਸ ਕੀ ਰਹਿ ਰਹੀ ਆ।
ਉਸਕੀ ਨਾ ਮੜਵਾ ਦੇ ਪਹਿਲਾਂ, ਉਸਕੀ ਨਾ ਮੜਵਾ ਦੇ ਪਹਿਲਾਂ।
ਚੱਲ ਪਵਾ ਦੇ ਰੇ, ਮੈਂ ਕਹਿ ਰਿਹਾ ਤੈਨੂੰ ਮੜਾ ਲਸਣ ਕੜਾ ਦੀ ਮੇਰੇ ਨਾਲ ਥੋੜਾ ਜਿਹਾ, ਇੰਨਾ ਨਹੀਂ, ਇੰਨਾ ਕਿਆ ਕਹਿ ਰਹਾ
ਰਾੜੇ ਵਾਂਗੂ ਉੱਡੇ ਜਾਏਗਾ, ਰਾੜੇ ਵਾਂਗੂ ਉੱਡੇ ਜਾਏਗਾ। ਮਹਾਂ ਉਹ ਮਹਾ ਚੱਲ ਪਾਣੀ ਵਾਲੇ ਆਇਆ ਹੋਣਾ ਕਿ ਨਾ, ਪਾਣੀ ਪੂਣੀ ਲਾ ਲੈਂਦੇ ਫਿਰ ਉਥਲ ਉਥਲ।
ਨਾ, ਸੁੱਕਿਆ ਪਿਆ ਤੂੰ।
ਚੰਗਾ ਵੀਰ।
ਚੱਲ ਠੀਕ ਆ।
ਹੋਰ।
ਵਧੀਆ ਚੱਲ।
ਲੋ ਜੀ, ਆਪਾਂ ਚੱਲਦੇ ਹਾਂ ਨਵੇਂ ਨੂੰ। ਹਿੰਦਰੀ ਦਾ ਫੋਨ ਆ ਗਿਆ ਤੇ ਉਹਦੀ ਦੁਕਾਨ ਦਾ ਸਮਾਨ ਜਾ ਰਿਹਾ, ਉਹ ਧਰਾਉਣਾ ਜਾ ਕੇ, ਤੇ ਬੁਲਟ ਲੈ ਕੇ ਚੱਲਦੇ ਹਾਂ ਅੱਜ, ਨਾਲੇ ਬੈਟਰੀ ਚਾਰਜ ਹੋ ਜੂਗੀ। ਇਹ ਵੀ ਵਿਚਾਰਾ ਕਦੇ ਕਦੀ ਕੱਢੀਦਾ। ਲੋ ਜੀ, ਪਰੀ ਹੁਣ ਰੋਣ ਲੱਗੂਗੀ ਵੀ ਮੈਂ ਵੀ ਨਾਲ ਜਾਣਾ, ਪਰ ਆਪਾਂ ਅੱਜ ਉਹਨੂੰ ਲੈ ਕੇ ਨਹੀਂ ਜਾਣਾ, ਠੰਡ ਜ਼ਿਆਦੇ ਆ, ਬਿਮਾਰ ਹੋ ਜੂਗੀ ਫਿਰ। ਲਓ ਜੀ, ਧੋ ਕੇ ਖੜਾਏ ਤੀ, ਮਿੱਟੀ ਫੇਰ ਜੰਮ ਜਾਂਦੀ ਹੈ ਤੇ ਝਾੜੂ ਝੂੜੂ ਲਾਉਂਦੇ ਗਰਦਾ ਪਈ ਜਾਂਦਾ ਹਨਾ। ਕਰਦੇ ਆ ਸਾਫ। ਦੋ ਉਹ ਖੜੇ ਆ, ਪਲਟੀਨੇ ਦਾ ਇੰਜਣ ਹੋਣ ਵਾਲਾ, ਇਹਦਾ ਇੰਜਣ ਕਰਾਉਂਦੇ ਆ। ਆਹ ਚਲਾ ਰਹੇ ਹੁਣ ਆਪਾਂ ਤੇ ਅੱਜ ਬੁਲਟ ਲੈ ਜਾਂਦਾ, ਬੈਟਰੀ ਚਾਰਜ ਹੋ ਜੂ ਥੋੜੀ ਜਿਹੀ। ਕੱਪੜਾ ਪਿਆ ਤੀ ਉਰੇ। ਪੁੱਠੇ ਗੇਰਾਂ ਵਾਲਾ ਬੁਲਟ ਆਪਣਾ ਡੈਡੀ ਕੋਲੇ ਸੀਗਾ, ਉਹ ਉੱਥੇ ਹੀ ਆ ਪਟਿਆਲੇ, ਉਹਨੂੰ ਵੀ ਲਿਆਵਾਂਗੇ। ਕਿੱਥੇ ਜਾਨੀ ਹੈ ਕੌਲੀ ਲੈ ਕੇ? ਕਿਹਦੀ ਕੌਲੀ ਹੈ ਇਹ?
ਨੰਨੀ।
ਅੱਛਾ, ਹਾਂ, ਕੱਢ ਲਿਆ। ਬੈਟਰੀ ਪਤਾ ਨਹੀਂ ਚਾਰਜ ਹੋਊ ਕਿ ਨਾ। ਹੋ ਗਏ ਨੇ 3-4 ਮਹੀਨੇ ਖੜੇ ਨੂੰ ਹਨਾ। ਮੈਂ 3-4 ਮਹੀਨੇ ਹੋ ਗਏ ਹੋਣੇ ਚਲਾਏ ਨੂੰ। ਲਓ ਜੀ, ਕਰ ਲਿਆ ਸਾਫ਼ ਮਾੜਾ ਜਿਹਾ, ਧੋਏ ਦਵਾਂਗੇ ਇਹਨੂੰ ਵੀ ਆ ਕੇ। ਬੈਟਰੀ ਦੇਖਦੇ ਆ, ਬੱਤੀਆਂ ਤਾਂ ਮੱਚ ਪਈਆਂ। ਦੇਖੀਏ ਸਟਾਰਟ ਕਰਕੇ। ਆ ਪਰੀ ਮੂੰਹ ਕਿਵੇਂ ਲਬੇੜਿਆ ਆਟੇ ਨਾਲ? ਆਹ ਕੀ ਟਿੱਕੇ ਲਾਈ ਫਿਰਦੀ ਐ? ਹੈ ਪਰੀ, ਕੀ ਹੋ ਗਿਆ ਪੁੱਤ? ਆਟਾ ਕਿੱਥੋਂ ਲਾਇਆ ਤੈਂ?
ਉਹਦੇ ਕੋਲੇ ਤੁਮ ਖੇਤੋਂ।
ਅੱਛਾ, ਉਹਨਾਂ ਦੇ ਘਰੇ ਲੱਗ ਗਿਆ ਆਟਾ, ਠੀਕ ਆ। ਮੂੰਹ ਧਵਾ ਲੈ ਮੰਮਾ ਤੋਂ।
ਪਾਪਾ, ਤੂੰ ਥੋੜੇ।
ਮੈਂ ਤਾਂ ਸਟਾਰਟ ਕਰਦਾ ਪੁੱਤ, ਕਿੰਨੇ ਦਿਨ ਹੋ ਗਏ ਇਹਨੂੰ ਸਟਾਰਟ ਨਹੀਂ ਕਰਿਆ ਤੀ ਹਨਾ ਆਪਾਂ ਨੇ? ਕਿੰਨੇ ਦਿਨ ਹੋ ਗਏ?
ਪਾਪਾ, ਇਹ ਲੱਗਦਾ ਨਹੀਂ।
ਚੱਲਦਾ ਨਹੀਂ? ਦੇਖੀਏ ਚਲਾ ਕੇ। ਤੂੰ ਕਿੱਥੇ ਭੱਜ ਗਈ? ਡਰਦੀ ਆ ਇਹ, ਆਵਾਜ਼ ਤੋਂ ਡਰ ਜਾਂਦੀ ਆ ਬੁਲਟ ਦੀ ਤੋਂ। ਭੱਜ ਗਈ। ਸਟਾਰਟ ਤਾਂ ਹੋ ਨਹੀਂ ਰਿਹਾ ਸੱਚੀ ਹੋ ਬਈ। ਦੇਖੀਏ ਚੋਕ ਲਾ ਕੇ। ਹਾਂ, ਖੜ ਜਾ ਤੂੰ। ਲਓ ਜੀ, ਚੋਕ ਦਿੱਤੀ ਲਾ।
ਹੋ ਗਿਆ, ਹੋ ਗਿਆ, ਹੋ ਗਿਆ। ਲੋ ਜੀ, 5-6 ਮਹੀਨੇ ਬਾਅਦ ਸਟਾਰਟ ਕਰਿਆ, ਪਰ ਹੋ ਗਿਆ ਸਟਾਰਟ ਸੌਖਾ ਹੀ। ਆਵਾਜ਼ ਆਵਾਜ਼ ਆ ਝੋਟੇ ਦੀ। ਸ਼ੁਰੂ ਸ਼ੁਰੂ ਚ ਚਾਅ ਹੁੰਦਾ ਚੀਜ਼ ਦਾ, ਹੁਣ ਬਹੁਤ ਘੱਟ ਚਲਾਈਦਾ। ਖੜਾ ਹੀ ਰਹਿੰਦਾ ਵਿਚਾਰਾ। ਅੱਜ ਕੱਢਿਆ ਇਹ 4-5 ਮਹੀਨਿਆਂ ਬਾਅਦ ਫੇਰ। ਠੰਡ 'ਚ ਗੱਡੀ 'ਚ ਜਾਈਦਾ, ਗਰਮੀਆਂ ਵੇਲੇ ਊਂ ਜੀਰੀਆਂ 'ਚ ਉਲਝੀਦਾ, ਫਿਰ ਚਲਾਉਣ ਨੂੰ ਜੀ ਨਹੀਂ ਕਰਦਾ ਖੇਤ ਖੂਤ ਨੂੰ। ਆਪਾਂ ਚੱਲਦੇ ਹਾਂ ਨਵੇਂ ਕੋ, ਰਵੀ ਉੱਥੀ ਆ ਤੇ ਦੁਕਾਨ ਦਾ ਸਮਾਨ ਆ ਗਿਆ ਸੀ, ਸਮਾਨ ਉਤਾਰ ਕੇ ਆਉਣਾ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਰਸਤੇ 'ਚ ਜਾ ਕੇ ਫਿਰ। ਲਓ ਜੀ, ਬੱਤੀ ਵੀ ਮੱਚ ਗਈ ਪੈਟਰੋਲ ਵਾਲੀ। ਪਹਿਲੀ ਵਾਰੀ ਬੱਤੀ ਮੱਚੀ ਆ ਇਹਦੀ, ਪਰ ਖੜਾ ਆਪਾਂ ਚਲਾਇਆ ਨਹੀਂ। ਚਲੋ ਪਵਾਉਣਾ ਤੇਲ। ਧੁੰਦ ਬਹੁਤ ਆ। ਚੰਡੀਗੜ੍ਹ ਵੀ ਜਾਣਾ, ਪਰ ਪਟਿਆਲੇ ਵਾਲਾ ਕੰਮ ਨਹੀਂ ਬਣ ਰਿਹਾ। ਪਟਿਆਲੇ ਕੰਮ ਬਣੂਗਾ, ਫਿਰ ਚੰਡੀਗੜ੍ਹ ਜਾਵਾਂਗੇ। ਦੇਖਦੇ ਹਾਂ ਅੱਜ ਜਾਇਆ ਜਾਂਦਾ ਜਾਂ ਕੱਲ੍ਹ ਨੂੰ। ਵੀ ਆ ਗਏ ਆਪਾਂ ਮੇਨ ਰੋਡ ਤੇ, ਪਵਾਉਣਾ ਪੈਟਰੋਲ। ਟਰੱਕ ਵਾਲੇ ਨੇ ਵੀ ਹਨੇਰੀ ਲਿਆਂਦੀ ਪਈ ਆ। ਆ ਮੇਰੇ ਪਿੰਡ ਵਾਲਾ ਛਾਤੀ ਕਿੱਧਰ ਫਿਰ ਰਿਹਾ ਠੰਡ 'ਚ?
ਪੈਟਰੋਲ ਪਵਾਉਣਾ ਆਇਆ ਮੈਂ ਕਿਹਾ ਚੱਲ ਗਿਆ ਤੂੰ ਕੰਮ ਦਾ ਨਵਾਂ।
ਅੱਛਾ, ਮੈਂ ਵੀ ਅੱਜੇ ਕੱਢਿਆ ਤੇਲ ਦੀ ਬੱਤੀ ਮੱਚ ਰਹੀ ਆ।
ਅੱਛਾ।
ਖੜਾ ਹੀ ਰਹਿੰਦਾ ਵਿਚਾਰਾ, 3-4 ਤਾਂ ਹੈਗੇ ਨੇ। ਲੋਕ ਜਾਮ ਹੋ ਗਿਆ ਤੀ, ਮਸਾਂ ਖੁੱਲਿਆ।
ਸਾਲੇ ਦਾ ਪੈਟਰੋਲ ਵੀ ਇਸਕਾ ਮੇਰੇ ਵਾਲੇ ਦਾ ਜੇ ਸਿੱਧਾ ਖੜ ਬੰਦ ਮੈਂ ਖੜਾ ਨਾ ਜਦੇ ਭੈਣ ਚ ਕੰਮ ਖਰਾਬ ਕਰ ਦੂੰਗਾ। ਇਸਕੀ ਨੀ ਬਿਮਾਰੀ ਸੱਟ ਹੋਈ ਸਾਲੇ ਦੀ।
ਦੇਖ ਕੇ ਕਿਤੇ ਇੰਜਣ ਬਣ ਪਾਦੀ, ਇੰਜਣ ਗਰਮ ਆ।
ਲੈ ਲੈ।
ਹੁਣ ਮਿਲਿਆ, ਚੱਲ ਮੈਸੇਜ ਤੋਂ ਆ ਗਿਆ, ਗਈ ਦਾ ਫਾਇਦਾ ਤਾਂ ਹੋ ਗਿਆ।
ਕਿਹਦਾ?
ਹਾਂ, ਮੰਮੀ ਦਾ ਯਾਰ ਹੈਪੀ ਕਾਰਡ ਜਿਹਾ ਬਣਾਣਾ।
ਹੈਪੀ ਕਾਰਡ ਕਿਹੜਾ?
ਠੀਕ ਹੈ।
ਆਈਸੀਯੂ ਕਾਰਡ?
ਨਾ ਨਾ, ਇੱਕ ਉਹ ਫ੍ਰੀ ਯਾਤਰਾ ਵਾਲੀ ਨਹੀਂ, 1000 ਕਿਲੋਮੀਟਰ ਯਾਤਰਾ ਵਾਲਾ।
ਹਾਂ।
ਉਹ ਵੀ ਤਾਂ ਬਣ ਰਹੇ ਆ।
ਪਤਾ ਨਹੀਂ ਮੈਨੂੰ ਤਾਂ, ਟ੍ਰੇਨ ਟਰੂਨ ਚ ਚੱਲਦਾ ਹੋਣਾ ਤਾਂ।
ਨਾ ਨਾ, ਬੱਸ ਬੱਸ ਮੈਂ ਹਰਿਆਣਾ ਰੋਡਵੇਜ ਜਿੱਥਾ ਮਰਜ਼ੀ ਵਗ ਜਾ।
ਅੱਛਾ।
ਹੂੰ, ਠੀਕ ਵੀਰੇ।
ਲੈ ਵੀ ਲੱਗ ਗਿਆ ਖੁੱਲਣ। ਲੋ ਜੀ, ਪਹੁੰਚ ਗਏ ਦੁਕਾਨ ਤੇ। ਰੈਕ ਤਾਂ ਤਾਰੇ ਦਿੱਤੇ ਇਹਨਾਂ ਨੇ। ਤਾਰ ਤੇ ਰੈਕ ਮੈਂ ਤਰਾਉਣ ਆਇਆ ਸੀ।
ਤਾਰ ਤੇ ਵੀਰੇ।
ਹੋਰ ਵੀ ਮੰਗੇ ਮੇਰਾ ਹਿੰਦਰੀ ਦਾ ਆਇਆ ਸੀ ਹੁਣ, ਕਹਿੰਦਾ ਰੈਕ ਤਾਰ ਰਹੇ ਤੇਰਾ ਆਇਆ।
ਨਾ ਤਾਰ ਤੇ।
ਕਿਵੇਂ ਗੰਜੂ ਸੇਠ? ਚਾਚਾ ਜੀ ਸਤਿ ਸ੍ਰੀ ਅਕਾਲ।
ਚੱਕੋ ਜੀ, ਉਹ ਵੇ ਦੇ ਨੀਚੇ ਨੇ।
ਚੰਗੀ ਆ ਬਾਈ, ਮਰਜ਼ੀ ਆ ਬਾਈ ਸਾਰੀ।
ਆਹ ਤੀ ਆਹ ਪੈਨ ਥੱਲੇ ਇੱਧਰ।
ਹੈ ਵੀ ਮਰਜ਼ੀ ਆ ਸਾਰੀ।
ਐ ਕਰ, ਵਧੀਆ ਹੀ ਬਣਾ ਲਿਆ ਕੰਡੇ ਵਾਲੀ ਇੱਕ।
ਬਸ ਆ ਗਈ।
ਚਾਹ ਨਹੀਂ ਵਧੀਆ ਬਣਾਈ ਤੈਨੇ ਹੁਣ, ਜਮੀ ਵੀ ਵਧੀਆ ਨਹੀਂ ਬਣਾਈ। ਮੈਂ ਨਹੀਂ ਕਹਿੰਦਾ, ਪੁੱਛ ਲੈ ਨਾਲ ਬੈਠਾ।
ਆਦਾ ਪਾ ਸੁੰਡ ਪਾ ਦਿੰਦਾ, ਲਾ ਦਿੰਦਾ ਮੋਕ ਇਹਨਾਂ ਨੂੰ।
ਚਾਹ ਵਧੀਆ ਦੀ।
ਡਰਦੇ ਹੀ ਹਾਂ ਕਰਦੇ।
ਡਰਦਾ ਡਰਦੇ ਕਰਦੇ ਇਹ ਬੰਦਾ ਮੂੰਹ ਪਾ ਖੜਾ ਹੈ ਤੋਂ। ਵਧੀਆ ਬਣਾ ਲਈ ਚਾਚਾ।
ਉਹ ਲੋਕੇ ਕਰਦਾ ਤੂੰ।
ਹਾਂ।
ਆ ਮਾਂ ਦਾ ਬੈਠਾ।
ਮੈਂ ਕਿਹਾ ਬੈਠਾ ਸਾਡੇ ਪਿੰਡ, ਇਹ ਬਾਣੀਆਂ ਬਣ ਗਿਆ, ਪਿੰਡ 'ਚ ਘੱਟੇ ਰਹਿੰਦਾ ਇਹ।
ਆ
ਕਿੰਨੇ ਨੇ? ਪੰਜ ਨੇ।
ਸੱਤ।
ਚਲ ਸੱਤ ਰਹਿ ਆ ਗਏ, ਆ ਜਾਣਗੇ ਵਿੱਚ ਹਨਾ।
ਤਿੰਨ।
ਦੋ ਇੱਧਰ ਲੱਗ ਜਾਣਗੇ, ਚਾਰ ਆ ਰੈਕ ਪੱਟਣੇ ਨੇ।
ਆ ਪਟਾਵਾਂਗੇ, ਹਾਂ। ਆ ਪੱਟ ਕੇ ਪਰਾਂ ਲਾਵਾਂਗੇ।
ਕਿਹੜੇ?
ਆਹਾ, ਉਹਦੇ ਬੜਾ ਕਾਊਂਟਰ ਲਾਵਾਂਗੇ ਹੁਣ।
ਆਹਾ। ਇੱਥੇ ਕਾਊਂਟਰ ਬਣਾ ਲਾਵਾਂਗੇ। ਕਿੱਧਰ ਚੱਲਿਆ ਬਣੀਏ?
ਬਸ ਕੰਮ।
ਇਹ ਸੰਗ ਦਾ ਮੁੰਡਾ ਸਾਡੇ ਪਿੰਡ ਦਾ ਯਾਰ।
ਲੈ ਜਾ।
ਨਾਲੇ ਆ ਸਮਾਨ ਵਿੱਚ ਚੁਣਿਆ ਜਾਊ ਸਾਰਾ ਨਾ।
ਸਾਰਾ ਆ ਜੂਗਾ ਸਮਾਨ।
ਲੈ ਫਿਰ ਲੈ ਤਾਂ ਗੋਲੀ ਫੜ।
ਕਿਉਂ?
ਲੈ ਕੇ ਛੋਟੀ ਆ ਇਹ।
ਬੜੀ ਲੈ ਕੇ ਜਾਣੀ।
ਮੈਂ ਬੜੀ ਲੈ ਗਿਆ ਇਹਦੇ ਵੱਟੇ 'ਚ। ਜੈਜੀ ਨਾਲ ਵੱਜ ਗਈ ਠੱਗੀ। ਕੀ ਠੱਗੀ ਵੱਜ ਗਈ ਜੈਜੀ ਤੇਰੇ ਨਾਲ? ਭੱਜ ਲਿਆ। ਲਓ ਜੀ, ਆ ਸਾਰਾ ਸਮਾਨ ਦਾ ਖੰਡਾਰ ਖਿੰਡਿਆ ਪਿਆ ਜਿਹਦਾ। ਇਹ ਸੈੱਟ ਕਰਕੇ ਹੁਣ ਉਹ ਰੈਕ ਲਿਆਂਦੇ ਨੇ, ਰੈਕ ਲਾਵਾਂਗੇ ਅੰਦਰ, ਰੈਕਾਂ ਚਿਣਾਂਗੇ ਇਹਨਾਂ ਨੂੰ।
ਰੈਕ ਲਾਵਾਂਗੇ।
ਸਮਾਨ ਤਾਂ ਹਲੇ ਬਹੁਤ ਆਉਣਾ, ਸਮਾਨ ਹਲੇ ਜਿੱਦੇ ਗੱਡੀ ਧਰਾਈ ਤੁਹਾਡੇ ਤੋਂ ਧਰਾਉਣੀ ਆ ਦੋਵਾਂ ਤੋਂ।
ਬਸ 2 ਕਿਲੋ ਮੁਰਗਾ ਲੱਗੂਗਾ ਹੱਥ ਨੇ। ਕਿਉਂ ਵੀ? ਲਓ ਜੀ, ਅੱਜ ਦੁਕਾਨ ਦਾ ਨਕਸ਼ਾ ਬਦਲ ਦੇਣਾ। ਗੰਦ ਪਾ ਰੱਖਿਆ ਜੀ ਮੋਟੇ ਨੇ,
ਹਿੰਦਰੀ ਨੇ ਆਪਣੀ ਦੁਕਾਨ 'ਤੇ ਗੰਦ ਪਾ ਕੇ ਜਮੀ ਸਾਰੀ ਸਾਫ ਸਫਾਈ ਕਰਾਉਣੀ ਪੈ ਰਹੀ ਆ।
ਗੰਦ ਪਾ ਰੱਖਿਆ ਜੀ।
2 ਕਿੱਲੇ ਦੇ ਨਾਲ ਮੁਰਗਾ ਕਰਿਆ, ਹੁਣ ਸ਼ਾਮ ਨੂੰ ਪਤਾ ਨਹੀਂ ਦਊਗਾ ਕਿ ਨਹੀਂ ਮੁਰਗਾ।
ਮੁਰਗਾ ਦਾ ਝਾੜੂ ਲਾ ਸਿੱਧੀ।
ਇੱਕ, ਦੋ, ਤਿੰਨ, ਤਿੰਨ ਰੈਕ ਲੱਗ ਜਾਣਗੇ ਉਰੇ ਹੁਣ।
ਆ ਚੱਕ ਤੂੰ ਸਮਾਨ, ਮੈਂ ਮਾਰਦਾ ਝਾੜੂ, ਛੱਡ ਦੇ।
ਇੱਕ ਉੱਥੇ ਲੱਗ ਜੂ, ਚਾਰ ਤੇਰੇ ਉਰੀ ਆ ਜਾਣਗੇ ਰੈਕ ਸਾਰੇ।
ਹੋਰ ਮੈਂ ਕਿਹਾ ਸੀ ਮੈਂ ਰੈਕ ਦਾ
ਮੈਂ ਇੰਨੀ ਪਟਾਈ ਲਵਾ ਦੀ ਤੁਸੀਂ ਕਦੀ ਵੀ ਛੱਡ ਕੇ। ਚੱਲ ਚੱਲ ਚੱਕੋ ਸਮਾਨ ਫਟਾਫਟ।
ਉਰੇ ਕਾਹਨੂੰ ਰਾਹ ਚ ਲਾਈ ਜਾਂਦਾ?
ਸਿੰਦਰੀ ਉਹਦੇ ਫੇਰ ਤੰਗ ਹੋਵਾਂਗੇ ਅਸੀਂ।
ਬਾ ਉੱਥੇ ਲੰਘ ਜੂਗਾ ਹੁਣ। ਆਹ ਚੱਕਣੇ ਪੈਣਗੇ ਕੇਲਣ ਤੇਲ ਵਾਲੇ, ਬਾਅਦ ਚੋਂ ਡੱਬੇ ਸੈੱਟ ਕਰਕੇ ਲਾ ਦਾਂਗੇ ਫਿਰ।
ਕਿੱਧਰ ਜਾ ਰਹੀ ਹੈ?
ਚਾੜ ਤੇ
ਆਰਾਮ ਪਿਆਰੀ ਸਾਡੀ ਝਾੜੂ ਲਾ ਰਹੀ ਆ, ਇਹਨੂੰ ਜ਼ਿਆਦਾ ਐਕਸਪੀਰੀਅੰਸ ਆ।
ਇੱਧਰ ਸਾਫ ਕਰੀ।
ਲੈ ਲੈ ਚੱਕ ਕੇ ਵਾਸ਼ਨਾ ਚੁਗਦਾ ਉਹਦੀਆਂ ਵਿੱਚ ਦੀਆਂ ਨੇ ਰਿੰਗ ਵਾਸ਼ਨਾ।
ਮਾਰ ਕੇ ਲਾ ਦੇ ਝਾੜੂ, ਬਾਅਦ ਚੋਂ ਦੇਣੀ ਵੀ ਪੈਣੀ ਆ
ਸ਼ਾਮ ਨੂੰ ਪਾਰਟੀ।
ਸ਼ਾਮ ਨੂੰ ਪਾਰਟੀ।
ਚੱਕ
ਲਓ ਜੀ, ਇੱਕ ਰੈਕ ਰਹਿ ਗਿਆ ਦੀ ਇੱਧਰ ਕਰਤੀ ਸੈਟਿੰਗ ਇਹਦੀ।
ਚੱਕ ਤੂੰ
ਤੂੰ ਚੱਲ, ਮੈਂ ਚੱਕ।
ਖਿੱਚੋ ਉਹਨਾਂ ਨੂੰ, ਖਿੱਚੋ ਖਿੱਚੋ ਉਹਨਾਂ ਨੂੰ, ਸਿੱਧਾ ਖੜਾ ਕਰ ਲਾ ਹੁਣ, ਹੋਰ ਖਿੱਚੋ ਉਹਨਾਂ ਨੂੰ, ਪੈਰ ਕੱਢ ਦੋ।
ਚੱਕ
ਹੁਣ ਤੂੰ ਚੱਕ।
ਚੱਲ ਕਰ ਲਾ ਸਿੱਧਾ, ਚੱਲ ਉਹ ਖੁੰਝੇ ਲਾ ਦੇਣਾ ਉਹਨੂੰ। ਚੱਲ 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 ਚੱਲ, ਲਾ ਦੇ ਲਾ ਦੇ।
ਚੱਕ।
ਉਹ ਫੋਟੋ ਧਾਰਨੀ ਪਊਗੀ ਸਿਨਰੀ ਜਿਹੜੀ ਤੈਂ ਦੁਬਈ ਤੋਂ ਮੰਗਾਈ ਤੀ ਘੋੜਿਆਂ ਵਾਲੀ,
ਠੀਕ ਆ ਜਾ। ਹੂੰ ਹੂੰ ਮੈਂ ਚੱਕੀ
ਲਾ ਦੇ ਨਾਲ। ਚੱਲ ਆ ਗਈ ਸੈਟਿੰਗ, ਦੇਖ ਸਾਰੀ ਚੈੱਕ। ਨਾਲੇ ਬਾਬਿਆਂ ਵਾਲੀ ਜੋਤ ਬੱਤੀ ਰਹਿ ਗਈ ਤੇਰੀ ਸਾਈਡ ਤੇ। ਬਾਈ ਨਹੀਂ ਹਿਲਦਾ ਪੂਰਾ, ਲਾ ਦੇ ਗੱਤਾ ਜਿਹਾ ਮੜਾ ਜਿਹਾ ਲਾਉਣਾ। ਚੱਲ ਹੁਣ ਆਹ ਸਮਾਨ ਸੈੱਟ ਕਰਕੇ ਗਿਣੀ ਜਾਈ। ਆ ਲਾਗੇ ਜੀ ਰੈਕ ਸਾਰੇ।
ਚੰਗਾ ਅਸੀਂ ਜਾ ਰਹੇ, ਤੇਰੇ ਰਹਿ ਕੇ ਲਾਗੇ ਕਰੀਏ ਫਿਰ ਰੇ ਪਾਉਣਾ ਮੈਨੇ।
ਲਓ ਜੀ, ਸਮਾਨ ਦੀ ਕਰਤੀ ਸੈਟਿੰਗ, ਥੋੜਾ ਬਹੁਤਾ ਲਾਤਾ ਅੱਜ ਤੇ ਬਾਕੀ ਆ ਕੱਲ੍ਹ ਨੂੰ ਰੈਕਾਂ 'ਚ ਲਾ ਦਾਂਗੇ।
ਮਾਂਗੇ ਨੇ 10 ਤਰੀਕ ਆ ਗਈ ਨਾ, ਫੋਨ ਕਰ ਦੂੰਗਾ ਤੂੰ।
ਚੱਲੀਏ ਬਈ।
ਚਲੋ
ਲਓ ਜੀ, ਮੈਂ ਤੇ ਲਵੀ ਚੱਲੇ ਸਮਾਣੇ।
ਹੁਣ ਸਮਾਣੇ ਚੱਲਿਆ ਗੁਰਵਿੰਦਰ ਦੇ ਕੱਪੜੇ ਲੈਣ, ਨਾਲੇ ਗੁਰਵਿੰਦਰ ਲਈ ਖਵਾ ਪਿਆ ਕੇ।
ਅੱਛਾ, ਕੰਮ ਤੁਹਾਡੇ ਲੱਗ ਰਿਹਾ ਸਵੇਰ ਦਾ, ਮੈਂ ਖਵਾ ਗਿਆ ਮੈਂ।
ਤੈਂ ਸ਼ਾਪਿੰਗ ਤਾਂ ਤੂੰ ਕਰਨ ਜਾ ਰਿਹਾ।
ਤੈਂ ਮੁਰਗਾ ਜਦ ਮਨਜੀਤ ਦੇ ਬੈਠਾ 2-2 ਕਿਲੋ ਖਾ ਜਾਣਾ।
ਹਾਂ ਕੋਈ ਨਹੀਂ, ਖਾਵਾਂਗੇ, ਤੈਨੂੰ ਦੱਸਾਂਗੇ ਪਤਾ।
ਹਾਂ।
ਆਹ ਆਪਣੀ ਦੁਕਾਨ ਆ ਜੀ।
ਲਓ ਜੀ, ਚੰਡੀਗੜ੍ਹ ਤੇ ਜਾਇਆ ਨਹੀਂ ਗਿਆ ਤੇ ਸਮਾਣੇ ਆ ਗਏ ਸੀ ਅੱਜ, ਕੱਲ੍ਹ ਨੂੰ ਜਾਵਾਂਗੇ ਚੰਡੀਗੜ੍ਹ। ਤੇ ਪਰੀ ਕਹਿੰਦੀ ਗੋਲ ਗੱਪੇ ਖਾਣੇ ਨੇ, ਪਰੀ ਨੂੰ ਆਪਾਂ ਖਵਾ ਰਹੇ ਹਾਂ ਗੋਲ ਗੱਪੇ। ਹੋਰ ਕੀ ਖਾਣਾ ਪਰੀ? ਦਹੀਂ ਭੱਲੇ ਖਾਣੇ ਨੇ? ਠੀਕ ਆ। ਲਓ ਜੀ, ਖਾਣੇ ਦਹੀਂ ਭੱਲੇ। ਤੇ ਉਹ ਆਪਣੀ ਬੱਕੀ ਖੜੀ ਆ ਤੇ ਚੱਲਦੇ ਆ ਫਿਰ ਪਿੰਡ ਨੂੰ, ਤੇ ਇਹਦੇ ਨਾਲ ਹੀ ਕਰਦੇ ਆ ਬਲੌਗ the the and. ਲਓ ਜੀ, ਅਸੀਂ ਯਾਰ ਤੇ ਸਮਾਣਿਓ, ਧੁੰਦ ਬਹੁਤ ਪੈ ਰਹੀ ਹੈ, ਕੁਛ ਨਹੀਂ ਦਿਖ ਰਿਹਾ। ਪਰੀ ਦਿਖ ਰਿਹਾ ਕੁਛ ਹੈ? ਕੀ ਦਿਖਦਾ?
ਕੀ ਦਿਖ ਰਿਹਾ ਪਰੀ?
ਦਿਖਦਾ।
ਧੁੰਦ ਨੇ ਬੁਰਾ ਹਾਲ ਕਰ ਰੱਖਿਆ। ਲਓ ਜੀ, ਫਾਈਨਲੀ ਪਹੁੰਚ ਗਏ ਘਰੇ। ਬਹੁਤ ਮੁਸ਼ਕਲ ਪਹੁੰਚਿਆ, ਧੁੰਦ ਬਹੁਤ ਸੀ ਰਸਤੇ 'ਚ। ਤੇ ਲਓ ਜੀ, ਇਹਦੇ ਨਾਲ ਹੀ ਕਰਦੇ ਆ ਬਲੌਗ the the and.